ਮਿੱਤਰੋ।
ਆਹ ਵੀ ਦਿਖਾਵਾਂਗੇ।
ਪਿੰਡ 'ਚ ਮੇਰੇ ਵੀਰੋ ਕੇ ਸਾਰਿਆਂ ਪਹਿਲਾਂ ਮੁੰਡੇ ਲੱਗ ਗਏ ਮੱਕੀ ਵੱਢਣ। ਖੁਸ਼ਕਾ, ਤੈਨੂੰ ਨੇ ਛੱਲੀ ਦਿਖਾ, ਛੱਲੀ ਦਿਖਾ।
ਆਹ ਦੇਖੋ ਛੱਲੀ, ਮੱਦੀ ਕੀ ਛੱਲੀ।
ਛਾਂਟ ਕੇ ਲਿਆਇਆ ਹੁਣ, ਛਾਂਟ ਕੇ ਲਿਆਇਆ। ਦੇਖ, ਦੇਖ।
ਜੇ ਹੁਣ ਲੱਗਣਗੇ ਉਹੀ ਵੱਢਾਂਗੇ।
ਇਹ ਦੇਖ।
ਕਰਤੀ ਮੱਦੀ ਨੇ ਸਟਾਰਟ ਮਸ਼ੀਨ ਭਾਈ, ਸਾਰੇ ਪਿੰਡ ਚੋਂ ਬਾਹਣੀ ਕਰਤੀ ਦੇ।
ਇਹ 4x4 ਲਾ ਲਿਆ, 4x4 ਲਾ ਲਿਆ ਵੀਡੀਓ ਦੇ ਨਾਲ ਦੂਜਾ। ਹਾਂ।
ਆਏ ਓਏ।
ਦੇਖ, ਦੇਖ ਉਹ ਦਾਣੇ।
ਮੱਕੀ ਤਾਂ ਆਹੀ ਵਾਲੀ ਤਕੜੀ ਆ ਓਏ।
ਕੱਦ ਨਹੀਂ ਕਰਾ ਮੱਕੀ ਦਾ, ਚੱਲ ਠੀਕ ਆ, ਡੰਗਾ ਲਾ ਲੈਂਦੇ।
ਕੱਦ ਨਹੀਂ, ਉਹ ਗੱਲ ਹੀ ਨਹੀਂ ਬਣੀ।
ਸਾਡੇ ਵਾਲੀ ਗੱਲ ਜੀ ਨਹੀਂ ਬਣੀ, ਆਈ ਤੇ ਕਹਦੇ।
ਸਾਡੇ ਵਾਲੀ ਗੱਲ ਤਾਂ ਨਹੀਂ।
ਐ ਰਮਣੇ।
ਵਧੀਆ ਸਿਰਾ ਗਈ।
ਮੱਕੀ ਬਹੁਤ ਵਧੀਆ, ਦੇਖ ਕੱਦ ਦੇਖ ਮੱਕੀ ਦਾ।
ਕੱਦ ਦੇਖ, ਖੜੀ ਬਰਾਬਰ ਖੜੀ। 5 ਫੁੱਟ ਖੁਸ਼ਕੇ ਦਾ ਕੱਦ ਆ, ਉਹ ਜੋ ਵੀ ਚੱਲੇ ਆ। ਦੇਖ ਆਉਂਦਾ। ਹਾਂ, ਇਹਨੂੰ ਹਿਸਾਬ ਆ, ਇਹਨੂੰ ਹਿਸਾਬ ਆ, ਇਹਨੂੰ ਹਿਸਾਬ, ਇਹ ਦੇਖ। ਇਹ ਤੇਰੀ।
ਕੈਮਰਾ ਬਚਾਓ, ਕੈਮਰਾ ਬਚਾਓ।
ਸਾਨੂੰ ਵੀ ਬਚਾਓ, ਸਾਨੂੰ ਵੀ ਬਚਾਓ।
ਕੈਮਰਾ ਬਚਾਓ। ਆਪਣਾ ਤਾਂ ਉਹੀ ਕੰਮ ਹੈ।
ਮਾਰਤੇ ਸੀ ਭਾਈ ਤੇਰੇ ਨੇ।
ਇਹ ਕਿ ਮਿੱਟੀ ਚ ਗਿੜੋ, ਇਹ ਤਾਂ ਬਸ ਇੱਕ ਅੱਧਾ ਗੇੜਾ ਹੀ ਲਾਊ।
ਤਾਹਾਂ ਚੱਕਿਆ ਕਰ ਇਹਨੂੰ ਓਏ।
ਓਏ, ਇਹਨੂੰ ਤਾਹਾਂ ਰੱਖਿਆ।
ਹੁਣ ਮਗਰ ਕਰ ਹੁਣ। ਕੰਗਾ ਨਹੀਂ ਲੈ, ਕੰਗਾ, ਕੰਗਾ। ਉਹ ਸਿੱਟਣ ਨੂੰ, ਖਿੱਚਣ ਨੂੰ ਪਿੱਛੇ।
ਨਿੱਕੇ ਨੂੰ ਬਿਠਾ ਕੇ ਫੋਟੋ ਤਾਂ ਖਿੱਚ ਲੈਂਦੇ। ਬਾਪੂ ਤੇਰੇ ਕਰਕੇ ਐ ਗੀਤ।
ਆ ਖੁਸ਼ਕਾ ਜਾਊਗਾ ਘਰੇ, ਲੈ ਆਊਗਾ। ਘਰ ਜਾਏਗਾ?
ਬਾਪੂ ਤੇਰੇ
ਭਾਈ ਜਾਊਗਾ ਘਰੇ, ਕੋਈ ਨਹੀਂ।
ਉਹ ਨਿੱਕੇ ਨੂੰ ਬਿਠਾ ਕੇ ਵੀਡੀਓ ਹੀ ਤਾਂ ਬਣਾ ਲੈਂਦੇ, ਬਾਪੂ ਤੇਰੇ ਕਰਕੇ ਨਹੀਂ ਮੈਂ ਪੈਰਾਂ
ਆ ਖੁਸ਼ਕਾ ਲਿਆਊ।
ਇਹ ਕੀ ਕਰਨੇ?
ਜਿੰਦਰੀ ਲਿਆਊਗਾ।
ਜਾ ਭੱਜ ਫਿਰ, ਭੱਜ ਜਾ, ਉਹਨੂੰ ਪਰੇ ਕਰ ਟਰੈਕਟਰ ਨੂੰ ਯਾਰ।
ਮੋਟਰਸਾਈਕਲ ਨਹੀਂ ਲੈ?
ਟਰੈਕਟਰ ਪਰੇ ਕਰ ਉਹਨੂੰ।
ਆਈ ਨਹੀਂ ਜਾਂਦਾ।
ਔਰ ਤੂੰ ਬਾਹਰ ਵੀ ਨਿਕਲ ਪਰੇ ਯਾਰ।
ਜਾਂਦਾ ਨਾ ਸੂਬਾ।
ਉਰੇ ਦੇਖਣ 'ਚ ਛੋਟੀ ਛੋਟੀ ਲੱਗਦੀ ਆ, ਉਹ ਮਿੰਟਾਂ 'ਚ ਭਰ ਜਾਂਦੀ ਆ ਉਰੇ।
ਟਰਾਲੀ ਉਹ ਆ ਨਾ, ਲੱਗਣ ਦੇ ਫਲਾਵਟ ਹੋ ਜਾਂਦੀ ਮੱਕੀ ਦੇ ਉੱਪਰ। ਓ ਜੀ ਮੇਰੇ ਵੀਰੋ, ਪਹਿਲੀ ਟਰਾਲੀ ਭਰ ਚੁੱਕੀ ਆ। ਚੱਲੇ ਚੱਲੇ, ਅਚਾਰ ਨਹੀਂ ਪਾਉਂਦੇ, ਵੇਚਾਂਗੇ ਫਿਰ। ਬਾਹਲੀ ਤਕੜੀ ਆ ਨਾ ਮੱਕੀ ਐਤਕੀ, ਦਾਣਾ ਭਾਲੇ ਤੇ ਨਹੀਂ ਹੁੰਦਾ।
ਮੱਝਾਂ ਖਰਾਬ ਹੋ ਜਾਂਦੀਆਂ, ਕੋਈ ਫਾਇਦਾ ਨਹੀਂ।
ਐਤਕੀ ਹੈ ਨਹੀਂ ਗੱਲਬਾਤ। ਹੁਣ ਸਾਨੂੰ ਐ ਟੈਨਸ਼ਨ ਹੋਈ ਪਈ ਜੇ ਵੇਚਣ ਜਾਂਦੇ ਆ, ਜੇ ਉਹਨਾਂ ਨੇ ਕਿਹਾ ਸਾਨੂੰ ਦਾਣੇ ਦਿਖਾ, ਦਾਣੇ ਹੈ ਹੀ ਨਹੀਂਗੇ।
ਘੱਟ।
ਔਰ ਰਾਹ 'ਚ ਹੁਣ ਭੁੱਖ ਲੱਗੀ, ਤੜਕੇ ਰੋਟੀ ਨਹੀਂ ਲਈ, 10 ਵੱਜ ਗਏ। ਤਾਂ ਹੁਣ ਜਾਮਣਾ ਖਾ ਕੇ ਟਾਈਮ ਪਾਸ ਕਰਾਂਗੇ।
ਬਹੁਤਾ।
ਓਏ ਹੋਰ ਲਿਆ ਭਰਾਵਾ, ਐਡੇ ਇੰਜਨਾਂ ਨੂੰ ਇਹ ਨਾ ਕੀ ਹੁੰਦਾ। ਖਾਲ ਜੇ ਦੇਖ ਲਾ। ਊਂ ਨਾ ਭੈਣ ਦਾ ਇੱਧਰ ਵਜੇ। ਇਹ।
ਇਹਦਾ ਬਲੌਗ ਜਿੱਥੇ ਲੋਕ ਟਰੈਕਟਰ ਤੇ ਪਿਆ ਹੋਊ। ਹੈ ਨਹੀਂ ਯਾਰ, ਗੱਲਬਾਤ ਕਹਾਣੀ ਆ।
ਲਓ ਜੀ,
ਕੋਈ ਟੈਨਸ਼ਨ ਨਹੀਂ, ਆਪਦੀ ਮਸ਼ੀਨ ਆ, ਵੱਢ ਲਈ, ਟਿਕਾਣਾ ਜਾਵਾਂਗੇ, ਆਵਾਂਗੇ।
ਟਿਕਾਣਾ ਜਾਵਾਂਗੇ, ਆਵਾਂਗੇ। ਪਰ ਰੌਲਾ ਆਏਂ ਆ ਵੀ ਰੇਟ ਕੀ ਲੈਣਗੇ ਉਹ।
ਰੇਟ ਹੁੰਦਾ 230 ਨੂੰ ਲੱਗ ਜੂ।
ਉਹ ਰੇਟ ਹੈਗਾਗਾ 250 ਰੁਪਿਆ, ਕਹਿੰਦੇ ਸੀ 230 ਨੂੰ ਲੈ ਲਾਂਗੇ, ਬਾਕੀ ਦੇਖ ਕੇ ਦੱਸਣਗੇ ਵੀ ਦਾਣੇ ਹਿਸਾਬ ਤੇ ਕਿਵੇਂ ਕੋਸਾ ਕੀ ਕਿਵੇਂ ਨਹੀਂ। ਤਾਂ ਦਿਖਾਉਣਾ ਪਰ ਤੁਹਾਨੂੰ ਉੱਤੇ ਜਾ ਕੇ ਫੈਕਟਰੀ ਵਿੱਚ ਕੀ ਬਣਦਾ। ਆ ਤਾਂ ਮੌਸਮ ਹੀ ਇੱਕ ਨੰਬਰ ਆ, ਮੀਂਹ ਨਹੀਂ ਆਉਂਦਾ, ਸਾਡਾ ਪਿੰਡ ਪਾਪੀ ਐ। ਹੈ ਰਮਣ
ਕਰਾਉਣਾ ਕੀ ਹੈ ਮੀਂਹ ਦਾ?
ਆ ਜਾਂਦਾ, ਠੰਡ ਹੀ ਹੋ ਜਾਂਦੀ, ਗਰਮਾਇਸ਼ ਜੀ ਕਰੀ ਬੈਠਾ।
ਠੰਡੀ ਆ, ਠੰਡੀ ਆ।
ਆ ਪਈਆਂ ਨੀ ਪਾਈਪਾਂ ਵਾਲੇ ਓਏ, ਪਾਈਪਾਂ ਪਈਆਂ ਨੀ ਇਹ ਆ ਦੇ ਪਈਆਂ
ਹੈ ਕਿਹੜੀਆਂ ਪਾਉਣਗੇ?
ਪਾਈ ਜਾਂਦੇ ਹੋ,
ਹਾਂ, ਪਾਈ ਜਾਂਦੇ ਆ।
ਉਦੋਂ ਝੋਨੇ ਹੋ ਜਾਣਗੇ ਲੋਕਾਂ ਦੇ।
ਝੋਨੇ ਮੋਟਰਾਂ ਵਾਲੇ ਪਾ ਜਾਣਗੇ।
ਲਓ ਮੇਰੇ ਵੀਰੋ, ਆ ਗਈ ਫੈਕਟਰੀ 'ਚ।
ਹਾਂ ਹੈਲੋ, ਨਹੀਂ ਆਇਆ, ਵੱਢੀ ਜਾਂਦੇ ਆ ਯਾਰ, ਤਾਂ ਟਰਾਲੀ ਵੱਢ ਲਈ। ਹਾਂ,
ਮੀਂਹ ਨਾ ਆਵੇ, ਮੀਂਹ ਤਾਂ ਆ ਗਿਆ, ਉੱਤੇ ਹੀ ਆ ਗਿਆ ਮੇਰੇ ਵੀਰੋ।
ਇਹ ਆਊਗਾ ਲੱਗਦਾ।
ਦੇਖੋ ਉੱਤੇ ਮੰਡਰਾਈ ਜਾਂਦਾ ਸਾਡੇ ਦਾ, ਕਹਿੰਦਾ ਵੱਢਣ ਨਹੀਂ ਦੇਣੀ ਅੱਜ, ਅਸੀਂ ਆਖਿਆ ਵੱਢਣੀ ਆ ਕਾਹਲੀ ਕਾਹਲੀ।
ਬਾਉਂਦੇ ਆ ਕਰੀ ਜਾਂਦਾ, ਇੰਨਾ ਚੱਕੀ ਨਹੀਂ ਮਿਲਦੀ।
ਆ ਗਈ ਫੈਕਟਰੀ, ਕਰਦੇ ਆ ਕੰਡਾ ਕੁੰਡਾ ਇੱਥੇ।
ਲਾ ਕੰਡੇ ਤੇ ਚੜਾ, ਕੰਡੇ ਤੇ ਲਾ, ਕੰਡੇ ਤੇ ਚੜਾ, ਕੰਡੇ ਤੇ ਲਿਆਵਾਂ
ਓਏ ਕੰਡੇ ਉਹਨੂੰ ਕਾਹੇ ਨਾਲ ਉੱਥੇ ਹੋਵੇ ਨਾ ਕੋਈ ਯਾਰ, ਬੰਦ ਹੁੰਦਾ ਨਹੀਂ ਉੱਥੇ ਬੈਠਾ, ਉੱਥੇ ਹੁੰਦਾ ਨਹੀਂ ਕਿਹੜੇ ਬੈਠਾ ਕੋਈ।
ਹੈ ਉਰੇ ਲਾ ਲਾ ਫਿਰ।
ਚੱਲਦਾ ਕੰਡਾ ਇਹ ਚੱਲੀ ਜਾਂਦਾ।
ਚੱਲੀ ਜਾਂਦਾ ਉਹਦੇ।
ਓ ਚੱਲਦਾ।
ਉਹਨੂੰ ਲਿਆਵਾਂ
ਲਓ ਜੀ ਮੇਰੇ ਵੀਰੋ ਆ ਗਏ।
ਹੁਣ ਸੱਦਣਾ ਆਪਾਂ ਉਹਨੂੰ ਤੇਲ ਵਾਲੇ ਨੂੰ। ਹੈ ਓਏ ਹੈ,
ਉਹ ਰਾਜਸਥਾਨੀ ਦੇਖੂਗਾ ਆਪੇ ਬੋਲ ਮਾਰ ਦੂ। ਇਹ ਹੋ ਗਈ ਸ਼ਾਰਟ ਤੀ। ਮੀਂਹ ਵੀ ਆ ਗਿਆ। ਮਤਲਬ ਕਿਹੜਾ ਵੱਢਣ ਦੂ ਅੱਜ ਓਏ, ਭਰ ਭੱਜ ਗਿਆ, ਹਨੇਰੀ ਆ ਬੜਾ ਤੇਜ਼ ਆਈ ਬਦਲੇ ਦਾ।
ਹੋਰ ਵੀ ਆਊਗੀ।
ਇਹ ਤਾਂ 2 ਕਿੱਲਿਆਂ ਦਾ
ਪਹਿਲੀ ਤਾਂ ਟਰਾਲੀ ਹੈ।
ਬਾ, ਮੀਂਹ ਨਾ ਆਵੇ ਹੋਰ ਵੀ ਆਊਗੀ। ਲਓ ਜੀ ਮੇਰੇ ਵੀਰੋ, ਲਾਉਣੇ ਅੰਦਰ ਫਿਰ ਦਿਖਾਉਣੇ ਤੁਹਾਨੂੰ। ਆ ਗਏ ਸੀ ਇੱਥੇ, ਰੇਟ ਦਾ ਰੌਲਾ ਪੈ ਗਿਆ, ਕਹਿੰਦਾ 200 ਰੁਪਏ ਲਵਾਂਗੇ। ਇਹ ਮੁੰਡਾ ਕਹਿੰਦਾ ਘੱਟ ਆ। ਗੱਲ ਨੂੰ 220 30 ਰੁਪਏ ਫਿਰ ਤਾਂ ਲਾ ਦਾਂਗੇ, ਬਾਕੀ ਦੇਣੇ ਆ, ਬਸ 200 ਹੀ ਲਾ ਦਗੇ। ਉਹਨਾਂ ਕਹਿੰਦਾ ਮੀਂਹ ਆਈ ਤਾਂ ਖੜ ਜਾਓ 10 ਮਿੰਟ। ਥਾਂ ਦਾ ਕਰਦੇ ਆ ਹੱਲ ਮੁੰਡੇ।
ਬੈ ਕਰਕੇ ਅੰਦਰ ਲਾ ਦੇ ਓਏ।
ਲਾਉਣੀ ਆ ਉੱਥੇ ਕਿ ਚੱਕਣੇ ਉਹ ਕਰਨੀ ਆ? ਲਓ ਵੀ ਅੰਦਰ ਲਾ ਲਈ। ਇੱਥੇ ਆ ਵੀ ਬਣਦਾ ਇਹਨਾਂ ਕੋਲੇ ਪਰਾਲੀ ਦੇ। ਤੱਤਾ ਹੋਇਆ।
ਹੂੰ।
ਤੱਤੇ ਆ।
ਆ ਹੁਣੀ ਨਿਕਲਿਆ ਮਸ਼ੀਨ ਚੋਂ।
ਤਾਜੇ ਤਾਜੇ ਜੋ। ਬੜਾ ਤਕੜਾ ਪ੍ਰੋਜੈਕਟ ਹੈ ਜੀ।
ਦੋ ਤਿੰਨ ਤਰ੍ਹਾਂ ਦੀ ਗਿੱਟੀ ਆ।
ਗਿੱਟੀਆਂ ਹੀ ਕਾ ਬਰੀਕ ਆ ਗਈ ਨਾ।
ਹੈਂ ਓਏ, ਮੇਰੇ ਹਿਸਾਬ ਨਾਲ ਇਹ ਕਰ ਦੇਣਾ।
ਕੰਡਾ ਕਰਾ ਕੇ ਬਹਿ ਜਾਂਦੇ ਆ। ਡਾਇਰੈਕਟ ਬੋਲਣਾ ਰੋਡ ਤੇ ਆਣਾ। ਓਏ ਮੁੰਡਿਓ।
ਇੱਥੇ ਵੀ ਮੀਂਹ ਪਈ ਜਾਂਦਾ।
ਇੱਕ ਟਰਾਲੀ ਵੱਢਣੀ ਸੀ ਬਾ ਵੱਢ ਲਈ, ਹੁਣ ਮੀਂਹ ਆ ਗਿਆ।
ਮੁੰਡਾ ਕਹਿੰਦਾ ਪਾਲਿਆ ਚਾਰ, ਮੈਂ ਕਿਹਾ ਚਾਰ ਹੀ ਨਹੀਂ ਪਾਉਂਦੇ।
ਆਊਗਾ ਮੀਂਹ ਜਾਂ ਫਿਰ ਪੂਰਾ?
ਕੀ ਕਰਾਉਣਾ ਮੀਂਹ ਤੋਂ?
ਰਮਣੇ ਕੇ ਮੱਕੀ ਰਹਿ ਗਈ ਵਿੱਚ।
ਤੁਹਾਡੀ ਮੱਕੀ ਰਹੀ। ਉਹ ਆਏ ਆ, ਜੇ 4 ਦਿਨ ਲੇਟ ਹੋ ਗਈ ਦਾਣਾ ਬਣ ਚ ਮਹਿੰਗੀ ਲਵਾਵਾਂਗੇ ਕਿ ਨਹੀਂ?
ਦਾਣਾ ਵਾ ਕੱਲਾ ਪੱਕੂਗਾ ਉਹ।
ਕੱਲ ਨੂੰ ਇਹਨਾਂ ਦੀ ਵੱਢਾਂਗੇ, ਗਿੱਲੀ ਜੀ ਕੋਈ ਨਹੀਂ ਹੁੰਦਾ, ਗਿੱਲੀ ਜੀ ਲਈ ਫਿਰਾਂਗੇ ਫਿਰ ਥੋੜਾ ਜਿਹਾ ਚੱਕ ਦੇ ਉੱਤੇ ਪਾ ਕੇ ਟਰਾਲੀ।
ਲੋ ਮੇਰੇ ਵੀਰ, ਰਮਣੇ ਕਨ ਮੀਂਹ ਪਵਾਤਾ। ਇੱਕ ਮੱਕੀ ਨਹੀਂ ਬੈਠਾ ਇਹਨਾਂ ਦੇ ਆ ਤਰੀ ਬੈਠਿਆ।
ਇੰਨੇ ਦਾਣੇ ਆ।
ਦਾਣੇ ਹੀ ਨਹੀਂ ਭਾਲ ਕਿੱਥੇ ਦਾਣਾ ਇਹਦੇ।
ਉਹ ਬਈ ਆ ਛੱਲੀ ਸੀਗੀ, ਇੰਨੀ ਛੱਲੀ ਦਾ ਬਰੀਕ ਵੱਢਦੀ ਆ ਮਸ਼ੀਨ ਤੁਸੀਂ ਬਈ ਫੇਰ।
ਦਾਣਾ ਕੱਚਾ ਜਿਹੜੀ ਗੱਲ ਤਾਂ ਨਹੀਂ ਬੱਚੋਂ ਦਾ, ਇਹ ਵਿੱਚ ਹੀ ਕੁਤਰਿਆ ਜਾਂਦਾ ਸਾਰਾ।
ਫੇਰ ਹੀ ਦਾਣੇ ਆਉਣੇ ਜੇ ਕੁਤਰ ਹੁੰਦੀ ਹੈ।
ਮਾੜਾ ਜਿਹਾ ਕਰੜਾ ਹੁੰਦਾ ਤਾਂ ਦੋ ਚਾਰ ਦਿਨ ਹੋਰ ਖੜ ਜਾਂਦੇ।
ਉਹ ਘਰੇ ਪਾਉਣਾ ਹੋਵੇ ਤਾਂ ਬੜਾ ਘੈਂਟ ਚਾਰ ਹਨਾ।
ਬਣਿਆ ਹੋਇਆ ਕੱਚਾ ਦੁੱਧ ਆ ਨਾ ਦਾਣੇ ਚਾਲੇ।
ਉਹ ਜਾਣ ਦੇ ਆਪਾਂ ਨੂੰ ਕੀ ਆ, ਭਾਰੀ ਆ ਭੈਣ ਚੋਦ, ਮੀਂਹ ਨਾਲ ਭਾਰੀ ਹੋਊਗੀ ਨਾ ਸ਼ਾਲਾ, ਭਾਰੀ ਵੜ ਵੜ ਲਿਆਵਾਂਗੇ ਅਸੀਂ।
ਆਈਂ ਚਲਾਈ ਚੱਲੋ ਵਿੱਚ ਹੀ ਓਏ।
ਐਂ ਚਲਾਈ ਚੱਲਾਂਗੇ ਹਨਾ ਵੀ।
ਆਹੋ।
ਟਰਾਲੀ ਦਾ ਵਜਨ ਹੋਇਆ ਕਰੂ।
ਗਿੱਲੀ ਆਉਣ ਦੇ ਪਰ ਇਹ ਲੈਣੀ ਨੀ ਅੱਜ ਨਾ, ਗਿੱਲੀ ਵੀ ਲੈਂਦੇ ਪੱਟੂ ਇਹ।
ਕਿਵੇਂ ਗਿੱਲੀ?
ਔਰ ਮੀਂਹ ਹਟੇ ਤੋਂ ਫੇਰ ਤਾਂ ਭਲਾ ਹੀ ਉਹ ਕਰ ਲਾਂਗੇ।
ਮੀਂਹ ਹਟੇ ਤੇ ਵੱਢਾਂਗੇ, ਹੁਣ ਮੀਂਹ ਚ ਕੌਣ ਵੱਢ ਲੂਗਾ? ਮੀਂਹ
ਆਓ ਜੀ ਮਿੱਤਰੋ, ਟਰਾਲੀ ਕੱਢੇ ਬਈ। ਲੱਗੀ ਪਿਆ ਬਈ ਛੱਡੇ, ਹੁਣ ਕੀ ਕਰਗੇ, 11 ਵੱਜ ਗਏ ਯਾਰ, ਹੁਣ ਭੁੱਖੇ ਥੋੜੀ ਮਰਨਾ।
ਬੜਾ ਵੱਡੀ ਜਾਊ ਆਪਣੀ ਤਾਂ।
ਆਪਾਂ ਤਾਂ ਟਰਾਲੀ ਛੱਡੇ ਬਈ ਉੱਥੇ, ਠੀਕ ਆ। ਹੁਣ ਜੋ ਜੀ ਜਾ ਕਰੇ ਪਾ ਕੇ, ਹਟ ਜੇ ਗਿਆ ਮੀਂਹ ਉਦੋਂ ਵਗ ਜਾਂਗੇ ਅੱਡੇ ਤੇ, ਆਨੇ ਖਾ ਪੀ ਕੇ ਆਉਣੇ ਕੁਛ। ਅੱਜ ਆਪੇ ਖਵਾਊ ਇਹ, ਮੀਟ ਖਾਂਦੇ ਆ, ਠੰਡ ਹੋਈ ਪਈ ਆ।
ਜਾਵਾਂ ਮਾਹੌਲ ਟੌਫੀਆਂ ਲੈਣੀਆਂ 10 ਰੁਪਈਆ ਦੀਆਂ ਬਸ।
ਭੁੱਖਾ ਪੈਂਦਾ ਯਾਰ, ਮਰ ਗਿਆ ਰਮਣਾ ਭੁੱਖਾ, ਨਾਲ ਸਾਨੂੰ ਮਾਰਤਾ ਕੰਜਰ ਦੇ।
ਕਿੰਨੇ ਵਜੇ ਆ?
ਮੀਂਹ ਦਾ ਮੇਰੇ ਵੀਰੋ ਪੂਰਾ ਆ ਗਿਆ।
ਮੈਂ ਕਿਹਾ ਉਹ ਕਹਿੰਦੇ ਭਰਤੇ
ਘੁਲਿਆ ਖੜਾ ਤਾਂ ਹਾਂ ਬਈ, ਪਹਿਲਾਂ ਬੱਦਲ ਸੀਗੇ, ਹੁਣ ਜਮਾ ਘੁਲ ਗਿਆ। ਅੱਜ ਲੱਗਦਾ ਹਟਦਾ ਨਹੀਂ।
ਭੈਣ ਦੇ ਪਾਣੀ ਜਿਹਾ ਵੀ ਛੱਡਣ ਨੂੰ ਸਾਡੇ ਕੋਲ ਜਗ੍ਹਾ ਹੈ ਨਹੀਂ।
ਉਹ ਤਾਂ ਪਾਣੀ ਪਾਣੀ ਕਰਦੇ ਸੀਗੇ।
ਪਾਣੀ ਉਹ ਜਗਸੀਰ ਵਾਲੇ ਜਿਹੜਾ ਪਾਣੀ 5 ਦਿਨ ਪਾਈ ਜਾ ਤੇ ਮੇਰੇ ਸਾਲੇ ਉੱਥੇ ਹੋਣੀ ਕੱਢੇ ਲੀਹ ਕੱਢਣੀ ਪਊ।
ਰੋਜ਼ ਜਾਈ ਜਾਣ ਦੇ। ਲੀਹ ਕੱਢਦੇ ਫਿਰ ਕੁਛ ਨਹੀਂ ਹੁੰਦਾ। ਪਰਾਂ ਵਾਲੇ ਖਾਲ ਦੀ ਪਾਰ ਤੋੜ ਤਾੜ ਦੇ ਕਿਸੇ ਪਾਸੇ।
ਇੱਧਰ ਨਹੀਂ ਜਾਂਦਾ।
ਦੇਖੋ ਜੀ ਮੇਰੇ ਵੀਰੋ, ਝੜੀ ਲੱਗ ਗਈ, ਕਹਿੰਦੇ ਝੜੀ ਨਹੀਂ ਲੱਗ ਗਈ, ਝੜੀ ਝੜੀ ਉਹ ਲੱਗ ਚੁੱਕੀ ਹੈ।
ਬਾਹਲਾ ਨਹੀਂ। ਸੌਣ ਦੀ ਚੜੀ।
ਸਾਉਣ ਦਾ ਚੜਿਆ ਤਾਂ ਹੈ ਨਹੀਂਗਾ, ਸਾਉਣ ਦੀ ਝੜੀ ਪਹਿਲਾਂ ਲੱਗ ਚੁੱਕੀ ਹੈ।
ਉਹ ਆਇਆ ਮੱਕੀਆਂ ਮੁੱਕੀਆਂ।
ਦੇਖੋ ਜੀ, ਬੱਸ ਆ ਗਈ। ਲੈ ਲੈ ਭਾਈ, ਟੱਪ ਟੱਪ।
ਪੰਪ ਕੋਲ ਹਾਰਨ ਮਾਰਦਾ ਓਹੋ ਕੰਨੀ।
ਯਾਰ ਤਲਵੰਡੀ ਤੋਂ ਕਹਿੰਦਾ। ਆ ਤਾਂ ਮਾਹੌਲ ਇੱਕ ਨੰਬਰ ਆ ਮੇਰੇ ਵੀਰੋ, ਇੱਕ ਨੰਬਰ ਆ। ਰਮਣੇ ਕੇ ਮੱਕੀ ਕੀ ਵੱਢਣ ਲੱਗ ਗਏ, ਰਮਣੇ ਕੇ ਮੀਂਹ ਪਵਾਤਾ। ਰੱਬ ਵੀ ਖੁਸ਼ ਆ ਇਹਨਾਂ ਦਾ ਤਾਂ। ਕਹਿੰਦੇ ਅੱਜ ਭਰੇ ਵਾਹ ਵੱਢਿਆ ਗਿਆ ਇਹਨਾਂ ਦਾ। ਇਹ ਹੁਣ ਲਹਾਉਂਦੇ ਨਹੀਂ ਮੂਹਰੋਂ, ਕਹਿੰਦੇ ਸਾਡੇ ਕੋਲ ਥਾਂ ਨਹੀਂ ਗੀ, ਅੰਦਰ ਥਾਂ ਹੀ ਨਹੀਂ ਗੀ, ਬਾਹਰ ਕਹਿੰਦੇ ਮੀਂਹ ਪੈਂਦਾ, ਮੀਂਹ 'ਚ ਅਸੀਂ ਲਹਾਉਂਦੇ ਨਹੀਂ। ਲੈ ਕਰ ਲੋ ਗੱਲ। ਇੱਕ ਰੇਟ ਘਟਾਤਾ, ਰੇਟ ਕਹਿੰਦੇ 200 ਹੀ ਲਵਾਂਗੇ। ਦਾਣਾ ਜਿਹੜਾ ਦਾਣਾ ਹੈਗਾ ਬਈ, ਉਹ ਦਾਣਾ ਇਹਨਾਂ ਨੂੰ ਦੀਂਦਾ ਨਹੀਂ, ਵੀ ਦੀਂਦਾ ਕੀ, ਦਾਣਾ ਥੋੜਾ ਸੀਗਾ ਦੁੱਧ 'ਚ ਕੱਚਾ ਸੀਗਾ, ਉਹ ਮਸ਼ੀਨ ਕੁਤਰ ਦਿੰਦੇ, ਵਿੱਚ ਹੀ ਉਹ ਕਰ ਦਿੰਦੇ ਸਾਰਾ, ਉਹ ਦੀਂਦਾ ਨਹੀਂ, ਤਾਂ ਕਰਕੇ ਇਹ ਕਹਿੰਦੇ ਦਾਣਾ ਘੱਟ ਆਗਾ।
215।
ਇਸ ਕਰਕੇ 200 ਕਿੰਨਾ ਕਰਤਾ?
15। 15।
215 ਕਰਤਾ ਬਈ ਇਹ ਕਹਿੰਦਾ। ਚਲ ਇਹ ਨਹੀਂ ਗੱਲ ਕਰੀ ਸੀ, ਪਹਿਲਾਂ 200 ਕਹਿੰਦੇ ਸੀਗੇ।
ਪਹਿਲਾਂ 200 ਕਹਿੰਦੇ।
215 ਹੋ ਗਿਆ।
ਬਹੁਤ ਆ।
ਤੇ ਇੰਨਾ ਹੀ ਜਾਨ ਫਿਰ ਵੀ ਨਿਕਲਦੇ ਆ ਭੈਣ ਦੇ ਖਾਣ ਪੀਣ ਕਰਨੂਗਾ, ਮੇਰੇ ਸਾਲੇ ਖਵਾ ਨਹੀਂ ਰਹੇ ਕੁਛ।
ਭਾਰੀ ਹੋ ਜਾਊਗਾ ਮੀਂਹ ਨਾਲ, ਲਈ ਜਾਵਾਂਗੇ ਆਪਾਂ ਨਾ, ਕਿਹੜਾ ਰੁਕਦਾ।
ਦੇਖੋ ਜੀ, ਆ ਵੀ ਚੋਈ ਜਾਂਦੀ ਐ ਛਤਰੀ। ਬੈਠਾ ਦੇ ਕਿੱਥੇ ਆ, ਇੱਥੇ ਪਏ ਨਾ।
ਪੰਪ ਆ ਕੈਬਨ ਹੋਵੇ ਟਰੈਕਟਰ।
ਮੇਰੇ ਵੀਰੋ, ਮੀਂਹ ਦਾ ਪੂਰਾ ਹੈ।
ਧੋਤਾ।
ਟਰੈਕਟਰ ਧੋਤਾ, ਉਹਨਾਂ ਨੇ ਕਿ ਧੋਤਾ ਨਹੀਂ। ਮੈਂ ਕਹਣਾ ਇਹ ਬਾਹਲਾ ਪਿਉਣਾ, ਬਾਹਲਾ ਪੈਂਦਾ ਮੀਂਹ, ਟਕਾ ਇਹਨਾਂ ਨਾਲ ਲਈ ਚੱਲ ਗਏ। ਪੈਰ ਰੱਖ ਲੋ ਤਾਂ ਤੇ ਐ। ਓਹੋ, ਕੈਮਰਾ ਦਾ ਵੀ ਪਾਣੀ ਪੈ ਗਿਆ ਬਈ, ਦੇਖੋ।
ਚਲੋ ਬਾਕੀ ਆਹ ਤਾਂ ਦਿਖਾ।
ਭਿੱਜ ਗਏ ਸਾਰੇ। ਆਹ ਦੇਖੋ, ਦੇਖੋ। ਇਦੋਂ ਬਾਅਦ ਤਾਂ ਛਤਰੀ ਭੇਜਦੇ ਆ ਨੂੰ।
ਆ ਜਾਲਾ ਜਿਹਾ ਤਾਂ ਦੇਖ, ਸਿਰਾ ਭਰ ਗਿਆ, ਉਹ ਪਾਣੀ ਨਾਲ ਭਰ ਗਿਆ।
ਦੇਖੋ ਮੇਰੇ ਵੀਰੋ।
ਚੱਕ ਦੇ, ਚੱਕ ਦੇ।
ਪਤਾ ਨਹੀਂ ਕਿਹੜਾ ਸੀਗਾ।
ਆਹੋ ਯਾਰ, ਬਾਕੀ ਦਾ ਯਾਦ ਆ ਵੱਡਾ ਆਹ।
ਮੇਰੇ ਕੈਮਰੇ ਪਾਣੀ ਭਰ ਗਿਆ।
ਪਾਣੀ ਭਰ ਗਿਆ ਕੈਮਰੇ 'ਚ। ਉਹ ਪਾਣੀ ਦਾ ਬਹਾਨਾ ਖਰਾਬ ਹੋ ਗਿਆ।
ਆਹ ਦੇਖੋ ਮੇਰੇ ਵੀਰੋ, ਪਾਣੀ ਤੇ ਪਾਣੀ। ਖੁਸ਼ ਬਹੁਤ ਆ ਅਸੀਂ, ਸਾਡੇ ਨਹੀਂ ਇਕੱਲਾ ਮੀਂਹ ਪੈ ਰਿਹਾ ਸੀ, ਅੱਜ ਪੈ ਗਿਆ। ਭਾਈ ਅਸੀਂ ਸਾਡਾ ਪਿੰਡ ਪਾਪੀ ਵਾਲਾ, ਤਾਂ ਕਰਕੇ ਲੈਂਜ ਭਿੱਜ ਗਏ ਮੇਰੇ ਵੀਰੋ। ਖੜ ਇਹ ਹੁਣ ਕਿਵੇਂ, ਹੁਣ ਲੋਟ ਆ।
ਤੁਹਾਨੂੰ ਦਿਖਾਉਣਾ ਫਿਰ ਕੀ ਖਾਂਦੇ ਆ ਜਾ ਕੇ। ਲਓ ਜੀ ਮਿੱਤਰੋ, ਮੀਂਹ ਪੈ ਗਿਆ, ਖੇਤ ਆ ਗਏ, ਟਰਾਲੀ ਲਾ ਕੇ ਦੋ ਲਾ ਦਿੱਤੀਆਂ ਤੇ ਕਚਲਕਾਣ ਜਾ ਹੋ ਗਿਆ।
ਹਾਂ, ਟਰੈਕਟਰ ਵਧੀਆ ਤੁਰਿਆ ਫਿਰਦਾ 4x4।
ਮੱਥਿਆਂ 'ਚ ਖੜਾ ਹੁੰਦਾ, ਉਹ ਤਾਂ ਨਹੀਂ ਬਾਂਹ 'ਚ ਖੜਾ ਹੁੰਦਾ, ਉਹ ਤਾਂ ਲਈ ਫਿਰਦਾ। ਓ ਲਓ ਜੀ ਮੇਰੇ ਵੀਰੋ, ਜਾ ਰਿਹਾ ਬਾਹਰ ਨੂੰ, ਗਾਣੇ ਛੱਡੀ ਬੈਠਾ, ਕਾਪੀਰਾਈਟ ਜਾਣਾ ਜੇ। ਇਹ ਹੁਣ ਦਿਖਾਉਣੇ ਆ, ਇੱਕ ਮਿੰਟ, ਉਹ ਬਾਹਰ ਕੱਢਦਾ ਲਈ। ਇਹ ਖੜਾ ਹੋ ਗਿਆ, ਖੜਾ ਹੋ ਗਿਆ, ਖੜਾ ਹੋ ਗਿਆ। ਲਈ। ਦੇਖੋ, ਗਾਹ ਹੀ ਪੈਂਦਾ ਤੁਰਿਆ ਜਾਂਦਾ ਹੁਣ ਤਾਂ।